ਲੈ ਵੀ ਦੋਸਤੋ, ਰੱਬ ਨੇ ਤਾਂ ਦੁਬਾਰੇ ਲੋਹੜੀ ਵਾਲੇ ਦਿਨ ਬਣਾ ਲਏ। ਦੇਖੋ, ਮੈਂ ਆਪਾਂ ਤੁਹਾਨੂੰ ਦਿਖਾਉਣੇ ਆ ਦੇਸੀ ਗੋਭੀ। ਦੇਖ, ਇਹ ਲਾਈ ਸੀ ਰੂੜੀ ਵਾਲੇ ਥਾਂ 'ਚ, ਬਾਹਲੇ ਵੱਡੇ ਵੱਡੇ ਫੁੱਲ ਨੇ ਇੱਥੇ, ਹਾਲੇ ਘੱਟ ਦਿੰਦੇ ਆ। ਦੇਖ, ਹੁਣ ਆਮ ਹੋਈ ਪਈ ਆ ਜਮਾਂ ਇਹ, ਨਾਲੇ ਥੋੜ੍ਹੀ ਜਿਹੀ ਲਾਈ ਸੀ। ਇੱਧਰ ਬੈਂਗਣੀ ਜਿਹੀ ਵੀ ਹੌਲੀ ਹੌਲੀ ਚੱਲੂ ਇਹ। ਇਹ ਲਾਹ ਤੇ ਉੱਤੋਂ ਦੇ ਪਹਿਲਾਂ ਪਾਇਆ ਸੀ ਕਾਗਜ਼ ਜਿਹਾ ਆਹ। ਦੇਖ ਗੋਭੀ ਦੇਖ, ਬਾਹਲੀ ਤਕੜੀ ਗੋਭੀ ਆ ਇਹਦਾ। ਦੇਖ ਪਈ ਆ ਨਾ ਜਮਾਂ, ਕਿੱਲੋ ਕਿੱਲੋ ਦੇ ਫੁੱਲ ਨੇ। ਕਈ ਦਿਨਾਂ ਬਾਅਦ ਇੱਧਰ ਆਏ ਸੀ ਗੇੜਾ ਦੇਣ। ਦੇਖਦੇ ਆ ਇੱਧਰ ਵੀ ਦੂਜੀ ਵਾੜੀ ਦਾ ਹਾਲ ਚਾਲ। ਗੰਢੇ ਗੁੰਡੇ ਲਾਏ ਨੇ ਵਧੀਆ। ਪਾਲਕ ਜਿਹਾ ਬਾਹਲਾ ਸੁੱਕ ਰਿਹਾ ਹੁਣ ਮਗਰੋਂ ਜਾ ਕੇ। ਲੈ, ਇਹ ਲਾਤੇ ਆਪਾਂ ਨੇ ਮੇਥੇ, ਤੜਕੀ ਤੜਕੇ ਬਾੜੀ 'ਚ ਦਿੱਤਾ ਗੇੜਾ। ਇੱਧਰ ਆਪਣਾ ਲਸਣ, ਲਸਣ ਦੇ ਵਿੱਚ ਇੱਥੋਂ ਦੀ ਪਾ ਲਈ ਡੰਡੀ ਕੁੱਤਿਆਂ ਨੇ। ਕੱਖ ਹੋ ਚੱਲੇ, ਹੁਣ ਕੱਖਾਂ ਤੇ ਲਾਈਏ ਝੁੱਟੀ ਇੱਕ ਦਿਨ। ਉੱਧਰ ਖੜੀਆਂ ਗਾਜਰਾਂ, ਗਾਜਰਾਂ ਦਾ ਵੀ ਜੂਸ ਜਾਸ ਕੱਢਦੇ ਹਾਂ ਅੱਜ। ਕਿੰਨੂ ਲਿਆਂਦੇ ਪਏ ਨੇ, ਕੱਢ ਕੇ ਜੂਸ ਇਹਦਾ ਵਿੱਚ ਪਾ ਕੇ ਚੁਕੰਦਰ ਚੁਕੰਦਰ ਜੀ, ਇਹ ਪੀਵੇ ਤੜਕੇ। ਹਾਲੇ ਤਾਂ ਟਾਈਮ ਵੀ ਥੋੜ੍ਹਾ ਹੀ ਹੋਇਆ। ਕੱਲ੍ਹ ਧੁੱਪ ਕੱਢ ਲਈ ਸੀ, ਅੱਜ ਤਾਂ ਮੁਸ਼ਕਲ ਹੈ। ਦੇਖੋ, ਬਹੁਤ ਧੁੰਦ ਆ ਬਈ, ਹਵਾ ਵੀ ਚੱਲਦੀ ਆ ਠੰਡੀ ਠੰਡੀ। ਆਪਣੇ ਆਲੂ ਸੀਗੇ, ਆਲੂਆਂ ਨੇ ਹੁਣ ਤੱਕ ਵਧੀਆ ਡੰਗ ਲਾਇਆ। ਦੇਖੋ, ਲਸਣ ਬਹੁਤ ਸੋਹਣਾ ਹੁੰਦਾ ਇੱਥੇ, ਲਸਣ ਨੂੰ ਤਾਂ ਬਾਹਲਾ ਮੰਦਾ ਥਾਂ ਆਹ ਥੋੜ੍ਹਾ ਜਿਹਾ ਵਿਚਾਲੇ ਆ ਕੇ ਇੱਥੇ ਡਾਊਨ ਜਿਹਾ ਪੈ ਜਾਂਦਾ। ਹੁਣ ਪਾਣੀ ਪੂਣੀ ਲਾ ਕੇ ਆਹ ਵੱਟ ਤੇ ਹਲੇ ਆਲੂ ਰਹਿੰਦੇ ਆ ਕੱਢਣ ਵਾਲੇ। ਓਏ, ਆਹ ਵੱਟ ਤੇ ਆਲੂ ਰਹਿੰਦੇ ਆਪਣੇ ਹਲੇ। ਇੱਧਰੋਂ ਤਾਂ ਕੱਢ ਲਿਆ, ਤਾਂ ਪਏ ਆ ਸਾਰੇ ਹਲੇ। ਆਪਦੇ ਜੋਗਰੇ ਡੰਗ ਜਿਹਾ ਹੋ ਜਾਂਦੇ ਵਧੀਆ। ਆਹ ਗਾਜਰਾਂ ਖੜੀਆਂ ਪੂਰੀਆਂ ਵਧੀਆ, ਬਹੁਤ ਮੋਟੀ ਗਾਜਰ ਹੁੰਦੀ ਆ, ਬੀਜ ਬਹੁਤ ਵਧੀਆ ਸੀ ਇਹਦਾ। ਆਹ ਸਰ੍ਹੋਂ ਦੇਖੋ, ਇਹ ਲਾਈ ਸੀ ਸਾਗ ਨੂੰ, ਪਰ ਸਾਗ ਅਸੀਂ ਧਰਦੇ ਹਾਂ ਤੋੜੀ ਇਹਦਾ, ਕਿਤੇ ਤੋੜੀ ਵੀ ਹੈ ਨਹੀਂ, ਇਹ ਪੱਕ ਗਈ। ਇਹ ਦੂਜੀ ਸਰ੍ਹੋਂ ਸੀ ਆਹ ਦੇਖੋ, ਖਟਿਆਸ ਜਿਹਾ ਬਾਹਲਾ ਹੁੰਦਾ ਸਰ੍ਹੋਂ ਦੇ ਵਿੱਚ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ ਤੜਕੀ ਤੜਕੇ। ਟਾਈਮ 10 ਦਾ ਟਾਈਮ ਹੋਣ ਵਾਲਾ ਹੈ। ਇੱਧਰ ਆਪਾਂ ਧਨੀਏ ਚੋਂ ਕੱਢ ਦਿੰਦੇ ਹੁੰਦੇ ਆ ਜਦੋਂ ਵਿਹਲਾ ਟਾਈਮ ਲੱਗਦਾ ਕੱਖ। ਗੰਢਿਆਂ ਗੁੰਢਿਆਂ ਦਾ ਕੱਖ ਹੈ ਨਹੀਂ, ਮਾੜੇ ਮਾੜੇ ਜਿਹੇ ਪਾਸੇ ਤੇ ਵੀ ਚੱਕਦੇ ਐਤਕੀ ਪਹਿਲੀ ਵਾਰ ਗੰਢੇ ਲਾਏ ਆਪਾਂ। ਇਹ ਆਪਣਾ ਧਨੀਆ ਸਮੈਲਦਾਰ, ਬਹੁਤ ਵਧੀਆ ਸਮੈਲ ਹੈ ਇਹਦੀ, ਨਜ਼ਾਰਾ ਦੇ ਦਿੰਦਾ। ਇਹ ਆਪਣਾ ਘਰ ਦਾ ਹੀ ਬੀਜ ਸੀਗਾ, ਐਤਕੀ ਤਾਂ ਪਰ ਲਿਆਏ ਸੀ ਮੁੱਲ। ਵਿੱਚ ਘਰ ਦਾ ਵੀ ਸੀ, ਵਿੱਚ ਮੈਂ ਦੂਜਾ ਲਿਆਇਆ ਸੀ, ਉਹ ਹੋਇਆ ਹੀ ਨਹੀਂ।
ਵਿੱਚ ਇੱਕ ਦੋ ਬੰਦਿਆਂ ਨੂੰ ਦਿੱਤਾ ਸੀ, ਉਹ ਹੋ ਗਿਆ ਵਧੀਆ, ਆਪਣੇ ਨਹੀਂ ਹੋਇਆ। ਪਰ ਸੌਂਫ ਵੀ ਲਾਈ ਆ ਥੋੜ੍ਹੀ ਥੋੜ੍ਹੀ ਨਾਲ। ਚਲੋ, ਰੱਬ ਨੇ ਠੰਡ ਪਾਤੀ ਦੁਬਾਰੇ। ਦੇਖੋ, ਇੱਧਰ ਨਾਲ ਆਹ ਗੀਜ਼ਰ ਦੀ ਵਰਤੋਂ ਕਰਨੀ ਪੈਂਦੀ ਹੈ, ਦੂਜਾ ਗੀਜ਼ਰ ਨਹੀਂ ਸਾਰਦਾ ਉਹਨਾਂ। ਧੁੰਦ ਬਹੁਤ ਜ਼ਿਆਦਾ, ਉੱਧਰ ਦੇ ਕੇ ਆਉਣਾ ਗੇੜਾ ਕਣਕ ਬਣੀ। ਆਹ ਦੇਖੋ ਕਣਕ ਕਿੰਨੀ ਵਧੀਆ ਹੋਈ ਆ ਤਾਂ ਉੱਚੇ ਟਿੱਬੇ ਤੇ। ਦੇਖੋ, ਬਹੁਤ ਵਧੀਆ ਕਣਕ ਹੈ। ਆਹ ਆਪਣਾ ਲਾਇਆ ਅਮਰੂਦ ਵੀ ਵਿਚਾਰਾ ਠੰਡ ਜੀ ਮੰਨੀ ਖੜਾ। ਆਹ ਕੁਮਾਰ ਮੰਗਦਾ ਸੀ ਅੱਜ ਮੈਥੋਂ ਕੋਈ ਬੰਦਾ, ਕੁਮਾਰ ਦੇ ਕੇ ਆਈਏ ਉਹਨੂੰ ਪੱਟ ਕੇ, ਸਬਜ਼ੀ ਬਣਾਊ ਕਹਿੰਦਾ ਕੁਮਾਰ ਦੀ ਬਹੁਤ ਵਧੀਆ। ਆਪਾਂ ਤਾਂ ਕਿਤੇ ਬਣਾਈ ਨਹੀਂ, ਇਹ ਹੋ ਹੀ ਜਾਂਦਾ ਰਹਿੰਦਾ ਵਾਧੂ। ਕਈ ਵਾਰੀ ਤੋੜ ਤਾੜ ਜੇ ਲਿਆ ਲੈ ਜਾਂਦੇ ਆ ਬੰਦੇ ਲਿਹਾਜ਼ ਵਾਲੇ। ਆਹ ਅਮਰੂਦ ਲਾਇਆ ਸੀ, ਹੁਣ ਇਹ ਹੁਣ ਚੱਲੂ ਗਰਮੀ 'ਚ। ਚਲੋ ਠੀਕ ਹੈ ਬਾਈ, ਦੱਸਿਓ ਆਪਾਂ ਆਪਣੇ ਏਰੀਆ ਦਾ ਹਾਲ ਕਿਵੇਂ। ਧੁੰਦ ਧੰਦ ਤਾਂ ਮਤਲਬ ਸਾਰੇ ਪੰਜਾਬ 'ਚ ਹੀ ਹੋਊ ਹੁਣ। ਸਾਡੇ ਤਾਂ ਵਾਧੂ ਪੈ ਰਹੀ ਹੈ ਕਈ ਦਿਨ ਦੀ। ਕੱਲ੍ਹ ਵਧੀਆ ਧੁੱਪ ਕੱਢ ਲਈ ਸੀ ਦੁਪਹਿਰੇ, ਅੱਜ ਤਾਂ ਉਹੀ ਹਾਲ ਹੈ। ਆਹ ਆਪਣਾ ਸਹੰਜਣਾ ਹੋ ਗਿਆ ਵਧੀਆ, ਇਹਦੇ ਪੱਤੇ ਖਾਇਆ ਕਰਾਂਗੇ ਨਿਰਨੇ ਕਾਲਜੇ, ਵਧੀਆ ਹੁੰਦੇ ਆ। ਦੇਖੋ, ਬਹੁਤ ਜ਼ਿਆਦਾ ਖੇਤਾਂ ਕਰਕੇ ਤਾਂ ਵੱਧ ਹੀ ਲੱਗਦੀ ਆ ਧੁੰਦ, ਹਲੇ ਪਿੰਡ ਦੇ ਵਿੱਚ ਤਾਂ ਫਰਕ ਹੋਊਗਾ। ਪੂਰੀ ਸੰਘਣੀ ਧੁੰਦ ਹੈ। ਲਾਈਟ ਚੱਲੀ ਜਾਂਦੀ ਉੱਧਰੋਂ, ਮੋਟਰਾਂ ਨੂੰ ਕੋਈ ਪਾਣੀ ਲਾਈ ਜਾਂਦਾ, ਕੋਈ ਕੁਛ ਕੋਈ ਕੁਛ। ਆਹ ਨਿੰਬੂ ਸੀ ਤੋਂ ਮੈਂ ਫਲ ਜਿਹਾ ਤੋੜਤਾ ਸੀਗਾ। ਆਹ ਫਾਲਤੂ ਵੇਰੀਆ ਵਾਲਾ ਹੋ ਜਾਂਦਾ। ਚਲੋ ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।